ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਡੀ ਕੌਰ। ਜੇ ਤੁਹਾਨੂੰ ਇਹ Song ਵਧੀਆ ਲੱਗੇ ਤਾਂ ਅੱਗੇ ਜ਼ਰੂਰ ਸ਼ੇਅਰ ਕਰਨਾ। ਹੂੰ ਮਾਨਾ ਦਾ ਮੁੰਡਾ ਲਾਵੇ ਕੋਕੇ, ਕਿਹੜਾ ਕੇਜਰੀਵਾਲ ਨੂੰ ਰੋਕੇ। ਮਾਨਾ ਦਾ ਮੁੰਡਾ ਲਾਵੇ ਕੋਕੇ, ਕਿਹੜਾ ਕੇਜਰੀਵਾਲ ਨੂੰ ਰੋਕੇ। ਲੋਕੋ ਖੜ ਜੋ ਇਕਜੁੱਟ ਹੋ ਕੇ, ਇਹਨੂੰ ਜਿੱਤ ਦਵਾਉਣੀ ਐ। ਮੇਰੀ ਬਾਪੂ vote ਬਣਾ ਦੇ, ਕੇਜਰੀਵਾਲ ਨੂੰ ਪਾਉਣੀ ਐ ਵੇ। ਬਾਪੂ vote ਬਣਾ ਦੇ, ਕੇਜਰੀਵਾਲ ਨੂੰ ਪਾਉਣੀ ਐ। ਉਹ ਦੋਸ਼ੀ ਆਰਮੀ ਨੂੰ ਦਿੰਦੇ, ਕਹਿੰਦੇ ਚਿੱਟਾ ਟਪਾਉਂਦੀ ਐ। ਪਤਾ ਸੋਨੂੰ ਵੀ ਇਹ ਲੋਕੋ, ਇਹ ਸਰਕਾਰ ਬਕਾਉਂਦੀ ਐ। ਭੋਲੇ ਲੋਕ ਨਸ਼ੇ ਤੇ ਲਾਤੇ, ਤੇ ਰੋਕ ਲਵਾਉਣੀ ਐ। ਮੇਰੇ ਬਾਪੂ vote ਬਣਾ ਦੇ, ਕੇਜਰੀਵਾਲ ਨੂੰ ਪਾਉਣੀ ਐ ਵੇ। ਬਾਪੂ vote ਬਣਾ ਦੇ, ਕੇਜਰੀਵਾਲ ਨੂੰ ਪਾਉਣੀ ਐ। ਉਹ ਭਗਵੰਤ ਮਾਨ ਸਿਰ ਦਰਦੀ ਬਣ ਗਿਆ ਬਾਦਲ ਕੈਪਟਨ ਦੀ। ਉਹ ਦੁਨੀਆ ਹਾਮੀ ਭਰਦੀ ਤੇਰੇ ਲਏ ਹੋਏ ਐਕਸ਼ਨ ਦੀ। ਭਗਵੰਤ ਮਾਨ ਸਿਰ ਦਰਦੀ ਬਣ ਗਿਆ ਬਾਦਲ ਕੈਪਟਨ ਦੀ। ਉਹ ਦੁਨੀਆ ਹਾਮੀ ਭਰਦੀ ਤੇਰੇ ਲਏ ਹੋਏ ਐਕਸ਼ਨ ਦੀ। ਦੱਬ ਕੇ ਸ਼ੇਅਰ ਕਰ ਦਿਓ, ਲੱਗੀ ਕਲਮ ਜੇ ਸੋਹਣੀ ਐ। ਮੇਰੀ ਬਾਪੂ vote ਬਣਾ ਦੇ, ਕੇਜਰੀਵਾਲ ਨੂੰ ਪਾਉਣੀ ਐ ਵੇ। ਬਾਪੂ vote ਬਣਾ ਦੇ, ਕੇਜਰੀਵਾਲ ਨੂੰ ਪਾਉਣੀ ਐ।